ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਪਿੰਡ ਦਾ ਮੋਹਤਬਾਰ ਬੰਦਾ, ਤੇ ਅੱਜ ਤੇ ਅੱਜ ਦਾ ਵਲੌਗ ਆਪਾਂ ਮੋਟੇ ਦੀ ਦੁਕਾਨ ਤੋਂ ਸ਼ੁਰੂ ਕੀਤਾ ਤੇ ਆਪਾਂ ਚੱਲੇ ਆਂ ਜਵਾਕਾਂ ਨੂੰ ਅੱਜ ਫੁੱਟਬਾਲ ਖਿਡਾਉਣ ਮਹਾਪ੍ਰਗਿਆ ਸਕੂਲ 'ਚ। ਤੇ ਮੋਟੇ ਤੋਂ ਆਪਾਂ ਆਏ ਆ ਲੈਣ ਜਰਾਬਾਂ, ਸੌਕਸ ਜਿਹਨੂੰ ਆਪਾਂ ਕਹਿ ਦਿੰਨੇ ਆ। ਮੋਟੇ, ਹੋਰ ਠੀਕ ਠਾਕ, ਵਧੀਆ?
ਵਧੀਆ ਵਧੀਆ।
ਪੂਰਾ ਸੈਟੀਸਫਾਈ ਆ ਤੂੰ?
ਪੂਰਾ ਪੂਰਾ ਓਕੇ।
ਹਾਂਜੀ, ਤੇ ਹੁਣ ਆਪਾਂ ਮਿਲਦੇ ਆ ਗਰਾਊਂਡ 'ਚ ਆ ਕੇ ਤੇ ਉੱਥੇ ਆਪਾਂ ਦੀ ਸੰਗਤ ਦਿਖਾਉਂਦੇ ਆ ਪੂਰੇ ਪਲੇਅਰ। ਉਹ ਬਾਈ, ਤੇ ਅੱਧੇ ਪਲੇਅਰ ਆਪਣੇ ਆ ਆ ਗਏ ਆ, ਅੱਧੇ ਨਹੀਂ, ਸੌਰੀ, ਇਹ ਤਾਂ ਤਿੰਨ ਹੀ ਆ। ਤੇ ਏਡੇ ਏਡੇ ਆਪਣੇ ਪਲੇਅਰ ਆ, ਪਿੱਛੇ ਦੇਖੋ ਗੈਠ ਮੁੱਠੀਆ ਇਹ ਕਿੱਡਾ ਕੁ ਬੈਠਾ। ਤੇ ਇਹ ਆਪਣੇ ਪਲੇਅਰ ਆ ਤੇ ਆਪਾਂ ਹੁਣ ਇੱਥੋਂ ਜਰਾਬਾਂ ਲੈ ਕੇ ਚੱਲੇ ਆ। ਜਵਾਕ ਜੀ ਆ ਇਕੱਠੇ ਕਰਕੇ ਮੁੰਡੇ ਆਪਾਂ ਗਰਾਊਂਡ 'ਚ, ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਦ੍ਰਿਸ਼। ਓਕੇ ਜੀ, ਸਤਿ ਸ੍ਰੀ ਅਕਾਲ ਜੀ। ਲਓ ਵੀ ਆ ਗਿਆ ਆਪਾਂ ਗਰਾਊਂਡ 'ਚ। ਇੱਥੇ ਹੁਣ ਆਪਾਂ ਪਲੇਅਰ ਇਕੱਠੇ ਕਰਕੇ ਫੇਰ ਅੱਗੇ ਨੂੰ ਚਾਲੇ ਪਾਉਂਦੇ ਆ। ਦਿਖਾਉਂਦੇ ਆ ਤੁਹਾਨੂੰ ਇੱਥੇ ਕਿੰਨੇ ਗਿਆਣੇ ਆ। ਆਂਡਾ, ਮੈਗੀ, ਦੂਜੇ ਕਿੱਥੇ ਆ? ਤੇ ਤੇ ਆਹਾ ਹਰਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂ, ਤੇ ਆਹ ਸਾਡੇ ਪਿੰਡ ਦਾ ਗਰਾਊਂਡ ਜੀ। ਇੱਧਰ ਕ੍ਰਿਕਟ ਖੇਡਦੇ ਆ, ਇੱਥੇ ਫੁੱਟਬਾਲ ਖੇਡਦੇ ਆ, ਉੱਧਰ ਕਬੱਡੀ ਖੇਡਦੇ ਆ। ਤੇ ਜਿਹੜਾ ਫੁੱਟਬਾਲ ਵਾਲਾ ਗਰਾਊਂਡ ਬਣਾਉਂਦੀ ਅੱਧ ਵਿਚਾਲੀ ਰਹਿ ਗਿਆ, ਉਹ ਤਾਂ ਪਿੱਛੇ ਆ ਉੱਧਰ। ਐ ਤਿਆਰੀ ਐ ਖਿੱਚੀ ਐ,
ਜੋ ਬੋਲੇ ਸੋ ਨਿਹਾਲ।
ਤਿਆਰੀ ਐ ਖਿੱਚੀ ਐ, ਕਹਿੰਦੇ ਨੇ ਕਰਨਾ ਕੱਤਰ ਦਾ ਤੁਸੀਂ ਕੁਛ ਨਹੀਂ ਹੁੰਦਾ ਹੈਗਾ।
ਨਹੀਂ ਕਰਨਾ, ਚਲੋ ਚੱਲੀਏ।
ਚਲੋ ਵੀ ਚੱਲੀਏ। ਸਤਿ ਸ੍ਰੀ ਅਕਾਲ ਜੀ। ਆ ਬੱਚੇ ਆ ਗਏ, ਆਪਾਂ ਖਿਡਾਉਣ ਲੈ ਕੇ ਆ ਗਏ ਆ ਸਕੂਲ 'ਚ। ਦੇਖੋ ਕੀ ਬਣਦਾ ਵਾ। ਆਹ ਸਕੂਲ ਦਾ ਗਰਾਊਂਡ ਆ ਇਹਨਾਂ ਦਾ, ਛੋਟਾ ਵਾ ਗਰਾਊਂਡ। ਮੈਂ ਕਹਿਣਾ ਪੂਰਾ ਸਹੀ ਆ ਗਰਾਊਂਡ ਆ ਫੁੱਟਬਾਲ ਨੂੰ, ਪਰਫੈਕਟ।
ਉਹ ਪਾਓ ਕਿੱਟਾਂ ਫਿਰ ਹੁਣ ਇੱਧਰ ਪਾ ਕੇ ਭੈਣ। ਭਾਈ ਉਹ ਆਏ ਅੱਧੇ ਬੰਦੇ ਉਹ ਤਾਂ ਲੈ ਕੇ ਨਹੀਂ ਆਏ।
ਵਲੌਗ ਮਾਮਾ ਯਾਦਗਾਰੀ ਵੀ ਰਹੂਗੀ।
ਜਾ ਜਾ ਪਾਓ ਕਿੱਟਾਂ ਪਾਓ ਜਲਦੀ ਮੇਰੇ।
ਚਲੋ ਮੁੰਡਿਓ, ਕਿੱਟਾਂ ਕੁੱਟਾਂ ਪਾਓ ਆਦੀਆਂ, ਨੀਕਰਾਂ ਨੁੱਕਰਾਂ, ਸਟੱਡ ਸਟੁੱਡ ਪਾਓ।
ਫੋਨ ਲਾਓ ਤਾਂ ਲੰਘ ਗਏ।
ਓਏ ਉਹ ਤਾਂ ਸ਼ਰਟਾਂ ਚਾੜੀ ਫਿਰਦੇ, ਜਿਵੇਂ
ਜੱਗੀ ਦਾ ਹੋਇਆ
ਪੂਰੀਆਂ ਬਾਂਹ ਦੀਆਂ ਸ਼ਰਟਾਂ ਚਾੜੀ ਫਿਰਦੇ ਆ।
ਓਏ ਸਾਰੇ ਹੋ ਜਾਓ।
ਜੇ ਕੋਈ ਵਿਹਲਾ ਹੋਇਆ ਫੇਰ ਤੁਹਾਨੂੰ ਚੱਲਦਾ ਮੈਚ ਵੀ ਮਾੜਾ ਮੋਟਾ ਦਿਖਾ ਦਾਂ ਕੀ ਰੰਗ ਲਾਉਂਦੇ ਆਪਣੇ ਬੰਦੇ, ਨਹੀਂ ਤਾਂ ਫਿਰ ਸਿੱਧਾ ਆਪਾਂ ਰਿਐਲਿਟੀ ਦਿਖਾਵਾਂਗੇ।
ਚਲੋ ਜੀ, ਓਕੇ। ਓਏ ਓਏ, ਨੀਕਰ ਨਹੀਂ ਮੈਂ ਕਿਹਾ ਕਸ਼ਹਿਰਾ ਹੈਗਾ ਨਹੀਂ, ਕਸ਼ਹਿਰਾ ਪਾ ਕੇ ਸਦਾ ਬਹਾਰ।
ਹੈਗੀ ਆ। ਉਹ ਦੇਖੋ ਜੀ, ਜਿੰਮ ਵਾਲੇ ਤੁਰੇ ਆਉਂਦੇ, ਪਾਣੀ ਪੀਂਦੇ ਆਉਂਦੇ ਰੈੱਡ ਬੁੱਲ।
ਹੂੰ ਲੈ ਵੀ ਐਕਟਿੰਗ ਚੈੱਕ ਕਰੋ ਮੁੰਡੇ ਦੀ।
ਹਾਏ।
ਹਾਏ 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 ਹਾਏ, ਆ ਦੇ ਭੁੱਖ ਵਾਲੇ ਪੈਕ ਬੰਦੇ ਓਏ।
ਓਏ, ਇੱਜ਼ਤ ਲੁੱਟ ਲੋ।
ਤੂੰ ਇਹ ਨਸ਼ਾ ਪੱਤਾ ਛੱਡ ਕਾਹਤੋਂ ਨਹੀਂ ਦਿੰਦੇ ਹੈਗੇ? ਕਾਹ ਨਹੀਂ ਰੱਖਿਆ ਭੈਣ, ਰੰਗਲੀ ਜਵਾਨੀ ਰੋਲੀ ਜਾਂਦੇ ਆ।
ਉਹਦੇ ਉਹਦੇ ਚੜ ਚਲੇ ਉਹਦੇ।
ਲਓ ਜੀ, ਉਹ ਆ ਗਏ ਪਲੇਅਰ ਹੈਗੇ।
ਭਈਆ ਆਉਂਦਾ, ਭਈਆ ਬੈਲ।
ਹਾਂਜੀ ਉਸਤਾਦ ਜੀ, ਕੀ ਗੱਲ?
ਮੇਰੇ ਕੋਲ ਹੈ ਹੈਗੀਆਂ ਦੂਜੀਆਂ ਆਈਟੀਆਂ।
ਮਾਮਾ ਨੀਕਰ ਹੀ ਪਵਾ ਦੀ, ਮੈਂ ਤਾਂ ਮੈਂ ਹੋਰ ਹੀ ਫੀਲਿੰਗ ਜੀ ਹੁੰਦੀ ਆ ਗਲਤ ਜੀ।
ਅਸ਼ਾਨ
ਲਓ ਜੀ, ਆ ਕੱਛਾ ਜਿਹਾ ਪਵਾ ਦਾ, ਮੈਂ ਤਾਂ ਫੀਲਿੰਗ ਹੀ ਬੜੀ ਗਲਤ ਜੀ ਆ ਰਹੀ ਏ, ਸ਼ਰਮ ਜੀ ਆਈ ਜਾਂਦੀ ਆ ਮੈਨੂੰ ਆਪਦੇ ਆਪ ਤੋਂ ਹੀ।
ਬਾਕੀ ਇਧਰ ਕੋਚ
ਤੇ ਆ ਪਾਉਣੀ ਆ।
ਆ ਲੜਾ ਚਿੱਟੀ ਆ ਦੇ ਦੇ ਮੈਨੂੰ, ਮੈਂ ਪਾ ਲੈਣਾ।
ਪਾਉਣ ਨੂੰ ਪਾ ਲੈਣੀ, ਤੂੰ ਨਹਾਉਂਦਾ ਨਹੀਂ ਬਈਏ, ਪਰ ਕੱਪੜਿਆਂ ਵਾਲੇ ਸਾਬਣ ਨਾਲ ਨਹਾਉਣਾ, ਮੋਟੀ ਟਿੱਕੀ ਨਾਲ।
ਬਈ ਕਾਲੀ ਗਿਆ। ਤੂੰ ਬਾਲਾ ਲੱਗੀ ਜਾਂਦਾ ਸਾਲਾ ਕਾਲਾ।
ਉਧਰ ਬਈ ਦੂਜੇ ਬੰਦੇ ਉਹ ਤਿਆਰ ਹੋਈ ਜਾਂਦੇ, ਪਤਾ ਨਹੀਂ।
ਮੈਸੇਜ ਕੀਤਾ ਹੋਇਆ ਗਰੁੱਪ ਚ ਪਾਇਆ ਚ ਇੱਥੇ ਗਾਹਾਂ ਕ੍ਰਿਸਚਨ ਉਹਨੇ ਆਉਣਾ ਵੀ ਜਿਹੜਾ ਗੱਲ ਨਹੀਂ ਗਾ ਯਾਰ।
ਸਹੀ ਗੱਲ ਆ, ਜਿਹੜਾ ਪਰਨਾ ਬੰਨ ਕੇ ਖੇਡੂਗਾ ਉਹ ਖੜਾਉਣਾ ਨਹੀਂ ਹੈਗਾ ਬਈ।
ਮਾਡਲਿੰਗ ਕਰਨਾ ਹੈ ਇੱਥੇ ਭੈਣ ਚੋ।
ਉਹੀ ਤਾਂ ਗੱਲ ਆ, ਤਾਂ ਹੀ ਤਾਂ ਮੈਂ ਨਹੀਂ ਜੂੜਾ ਰੱਖਿਆ।
ਓਏ, ਇਹਨੂੰ ਹੀ ਪਾੜ ਲਾ ਤੂੰ ਵਾਲਾ।
ਓਏ ਓਏ, ਉਹ ਜੇ ਭੰਡਾਰੇ 'ਚ ਚੱਲੇ ਹੁੰਦੇ ਆ,
ਭਗਵੰਤ ਮਾਨ ਨੂੰ ਤੁਰਨਾ ਹੀ ਛੱਡਣਾ ਭੈਣ।
ਭੈਣ ਦੇ ਕਮਾਂਡੋ ਵਾਲੇ ਬੰਨੀ ਫਿਰਦੇ।
ਆ ਤਾਂ ਭੈਣ ਦੇ ਮੁਸ਼ਕਿਲ ਵਕਤ ਕਮਾਂਡੋ।
ਹਾਂ ਏ
ਆ ਮੇਰੇ ਮੋਢੇ ਤੇ ਰੱਖ।
ਬਾਈ ਜੀ, ਆ ਸਾਡੇ ਪਲੇਅਰ ਦੇਖ ਲਓ ਬੈਠੇ, ਬਸ ਗੱਪ ਮਾਰੀ ਜਾਂਦੇ ਆ। ਉਹਨਾਂ ਦੇ ਪਲੇਅਰ ਦੇਖ ਲਓ, ਵਧੀਆ ਵਾਰਮ ਅਪ ਹੋ ਰਿਹਾ। ਇੱਧਰ ਆਹ ਦੇਖ ਲਓ ਅੰਨ ਖਾਣੇ।
ਓ ਯਾਰ, ਦੋਨੇ ਹੱਥ ਚੇਂਜ ਹੀ ਹੋਣੇ ਆ। ਗੰਢ ਮਾਰ ਕੇ ਬਾਕੀ ਛੱਡ ਦੇ। ਪੰਤਾਲੀ ਪੰਤਾਲੀ ਮਿੰਟ ਖੇਡਣਾ, ਵਾਲੀਬਾਲ ਨਹੀਂ ਖੇਡਣੀ।
ਉਹ ਛੱਡਣੀ ਆ, ਬੈਠੇ ਦੇਖ।
ਬੋਲ ਜੱਗੀ ਉਹਨਾਂ ਦਾ ਕਮਾਂਡੋ।
ਕਹਿੰਦੇ ਜਸ਼ਨਾ ਕਾਰਨਰ ਲਾਉਣ ਚੁੱਕਿਆ, ਕਾਰਨਰ ਲੱਗ ਚੁੱਕਿਆ। ਅਰਸ਼ੀ ਦੇਖੋ, ਉਹਨਾਂ ਵਿਰੋਧੀ ਟੀਮ ਦੇ ਵਿੱਚ, ਮਹਾਪ੍ਰਗਿਆ ਟੀਮ ਦੇ ਵਿੱਚ ਬਾਲ ਮਿਲ ਚੁੱਕੀ ਹੈ ਤੇ ਆਪਣੇ ਕੀਪਰ ਦੇ ਹੱਥ ਦੇ ਵਿੱਚ ਆਉਂਦੀ ਹੈ ਸ਼ੂਟ। ਓ
ਲੈ ਵੀ ਮਿੱਤਰਾ, ਇੱਕ ਉਹਨਾਂ ਦਾ ਇੱਕ ਗੋਲਾ ਤੇ ਆਪਣੇ ਹੈਗੇ ਤਿੰਨ। ਹਾਫ ਟਾਈਮ ਹੋਇਆ।
ਅੜੀ ਕਿਹੜੇ ਨੂੰ ਫੜਾਇਆ ਸੀ? ਆਹ ਦੇਖਿਆ ਅਰਸ਼ ਬੜੀ।
ਹੋਰ ਹਾਫ ਟਾਈਮ ਹੋ ਗਿਆ, ਹਾਫ ਟਾਈਮ।
ਲੱਤਾਂ ਦੇ
ਨੱਕ ਦੇਖ ਸਾਲੇ ਦਾ ਕਿੱਡਾ। ਬਹੁਤ ਵਧੀਆ ਪ੍ਰਦਰਸ਼ਨ ਕੀਤਾ ਸਾਰੀ ਟੀਮ ਨੇ ਆਪਣੀ ਨੇ। ਹੋ ਗਏ ਪਾਣੀ ਪੀਣ। ਚੱਲ ਯਾਰ ਆਪਾਂ ਪਾਣੀ ਪੀਏ। ਆ ਜਾ ਵੀ ਚੱਲੀਏ। ਹੋਏ ਇੱਕ ਚਾਰ ਹੋ ਗਏ, ਸੌਰੀ ਇੱਕ ਤਿੰਨ। ਬਹੁਤ ਵਧੀਆ ਖੇਡੇ। ਹਾਂ ਆ ਜਾ।
ਚਾਰ ਇੱਕ।
ਚਾਰ ਇੱਕ, ਚਾਰ।
ਚੌਥਾ ਵੀ ਕਰਤਾ ਹੀ ਬਾਅਦ ਚੋਂ ਉਹਨੇ।
ਠੀਕ ਆ, ਇੱਕ ਚਾਰ ਹੋ ਗਏ। ਕੀ ਬਾਹਰ?
ਕੋਲ ਪਾੜ ਗਿਆ।
ਬਸ ਠੀਕ ਆ, ਇੱਕ ਤਿੰਨ ਗੋਲ ਆ ਬਈ।
ਚਾਰ ਇੱਕ ਨਹੀਂ ਗਏ।
ਪਤਾ ਨਹੀਂ ਇੱਕ ਮੰਨਿਆ ਨਹੀਂ ਗਿਆ। ਇੱਕ ਇੱਕ ਤਿੰਨ ਗੋਲ ਆਪਾਂ ਆਪਣੇ ਤਿੰਨ, ਇਹਨਾਂ ਦੇ ਇੱਕ। ਹਾਫ ਟਾਈਮ ਹੋਇਆ ਵੀ, ਪਾਣੀ ਪੂਣੀ ਪੀਂਦੇ, ਫੇਰ ਦੇਖਦੇ ਖੇਡਦੇ।
ਅਰਸ਼ੀ ਦੇ ਵੱਲੋਂ ਇੱਕ ਹੋਰ ਕੀਤਾ ਗਿਆ ਗੋਲ ਤੇ ਅਰਸ਼ੀ ਨੇ ਕੀਤੇ ਦੋ ਗੋਲ ਤੇ ਦੋ ਗੋਪੀ ਨੇ। ਤੇ ਹੋਰ ਦੇਖੋ ਬਈ ਮਿੱਤਰੋ, ਗੱਲ ਪੂਰੀ ਐਨ। ਅਰਸ਼ੀ ਪਲੇਅਰ, ਇੱਕ ਸਾਡਾ ਗੋਲਕੀਪਰ ਹੈ ਹਊਆ ਵੀਰਾ।
ਨਾ ਇੰਦਰ।
ਅਰਸ਼ੀ ਨੇ ਤੀਜਾ ਗੋਲ ਸਿੱਟ ਚੁੱਕਿਆ ਹੈ ਅਰਸ਼ੀ।
ਡਿਫੈਂਸ ਤੇ ਇੱਧਰ ਗੋਲ।
ਬਾਬਾ ਚੌਥਾ ਵਾ।
ਚੌਥਾ।
ਚੌਥਾ ਕਿ ਪੰਜਵਾਂ ਗੋਲ?
ਸੱਤਵਾਂ ਗੋਲ ਹੋ ਗਿਆ।
ਸੱਤਵਾਂ, ਸੱਤ।
ਹੈਰੀ ਨੇ ਪਾਸ ਕੱਢਿਆ ਤੇ ਅਰਸ਼ੀ ਨੇ ਹੈੱਡ ਲਾ ਕੇ ਗੋਲ ਕੀਤਾ ਹੈ। ਸੱਤ ਇੱਕ ਦਾ ਸਕੋਰ ਹੈ। ਹਾਂਜੀ ਸਾਰੇ ਮਿੱਤਰੋ, ਮੈਚ ਮੁੱਕਣ ਵਾਲਾ, ਦਸ ਮਿੰਟ ਦਾ ਮੈਚ ਰਹਿ ਗਿਆ।
ਓਏ ਦੋ ਗੋਲ ਹੈ, ਗੋਲ ਕਿੱਡੇ ਆ? ਦੋ ਇੱਕ।
ਨੌ ਇੱਕ ਦੇ ਵੱਲੋਂ ਅਰਸ਼ੀ ਦਾ ਫਿਨਿਸ਼ ਕੀਤਾ।
ਲੋ ਵੀ ਬਾਈ, ਹੋ ਗਿਆ ਕੰਮ, ਨਿਬੜ ਗਿਆ ਮੈਚ। ਤਿੰਨ ਗਿਆਰਾਂ, ਤਿੰਨ ਸੌਰੀ ਦੋ ਤਿੰਨ ਉਹਨਾਂ ਦੇ ਗੋਲ, ਦੋ ਆਪਣੇ ਗੋਲ, ਜਿੱਤ ਗਏ। ਬਹੁਤ ਵਧੀਆ ਸਾਰੀ ਟੀਮ ਨੇ ਪ੍ਰਦਰਸ਼ਨ ਕੀਤਾ।
ਹਾਏ।